ਜਦੋਂ ਨਾਭੇ ਕੋਲੇ ਕਿਤੇ ਜਾ ਰਹੇ ਸੀ ਅਸੀਂ ਐਜ਼ ਐਨ ਆਰਟਿਸਟ ਸੀ, ਦਸ ਕੁ ਵਜੇ ਉਹਨੇ ਪੁਲਿਸ ਵਾਲਿਆਂ ਨੇ ਹੱਥ ਦਿੱਤਾ ਵੈਸੇ ਹੀ, ਮਤਲਬ ਕੋਈ ਨਾਕਾ ਨਹੀਂ ਸੀ ਵੈਸੇ ਲੱਗਿਆ ਸੀ, ਦੋ ਪੁਲਿਸ ਵਾਲੇ ਵਰਦੀ 'ਚ ਖੜੇ ਸੀ। ਅਸੀਂ ਗੱਡੀ ਖੜਾ ਲਈ ਸੀ, ਬਿਠਾ ਲਈ, ਬਹਿ ਗਏ। ਉਹਨਾਂ ਨੂੰ ਪਤਾ ਨਹੀਂ ਸੀ ਗੱਡੀ 'ਚ ਕੌਣ ਹੈ ਤੇ ਮੈਂ ਦੱਸਿਆ ਵੀ ਨਹੀਂ। ਮੈਂ ਕਿਹਾ ਜੀ ਤੁਸੀਂ ਇੱਧਰ ਕਿੱਧਰ ਇਹੋ ਜਿਹੇ ਵੇਲੇ ਦਸ ਵਜੇ? ਕਹਿੰਦੇ ਜੀ ਕੈਦੀ ਕੈਦੀਆਂ ਦੀ ਪੇਸ਼ੀ ਸੀ, ਉਹ ਭੁਗਤਾ ਕੇ ਫਤਿਹਗੜ੍ਹ ਸਾਹਿਬ, ਹੁਣ ਕੈਦੀਆਂ ਨੂੰ ਨਾਭੇ ਥਾਣੇ 'ਚ, ਨਾਭੇ ਜੇਲ੍ਹ 'ਚ ਛੱਡ ਕੇ ਵਾਪਸ ਚੱਲੇ। ਮੈਂ ਕਿਹਾ ਫਿਰ ਤੁਸੀਂ ਕੈਦੀ ਕਿਵੇਂ ਲੈ ਕੇ ਗਏ ਸੀ? ਕਹਿੰਦੇ ਜੀ ਕੈਦੀਆਂ ਨੂੰ ਤਾਂ ਗੱਡੀ ਮਿਲਦੀ ਹੈ ਜਦੋਂ ਉਹਨਾਂ ਨੂੰ ਪੇਸ਼ੀ ਤੇ ਲੈ ਕੇ ਜਾਂਦੇ ਨੇ, ਸਾਨੂੰ ਨਹੀਂ ਮਿਲਦੀ ਜੀ ਆਉਣ ਜਾਣ ਨੂੰ। ਇਹ ਗੱਲ ਤਾਂ ਮੈਨੂੰ ਉਦੋਂ ਦਾ ਪਤਾ ਹੈ ਜੀ। ਤੁਸੀਂ ਦੱਸੋ, ਜਿਹੜੇ ਕੈਦੀ, ਜਿਹੜੇ ਮੁਜਰਮ ਨੇ, ਉਹਨਾਂ ਨੂੰ ਥਾਣੇ ਜੇਲ੍ਹ ਚੋਂ ਕੋਰਟ ਤੱਕ ਲੈ ਕੇ ਜਾਣ ਲਈ, ਕੋਰਟ ਚੋਂ ਜੇਲ੍ਹ ਤੱਕ ਲੈ ਕੇ ਜਾਣ ਲਈ ਗੱਡੀ ਹੈਗੀ ਹੈ। ਜਿਹੜੇ ਉਹਨਾਂ ਨੂੰ ਲੈ ਕੇ ਜਾਣਗੇ ਪੁਲਿਸ ਵਾਲੇ, ਉਹਨਾਂ ਕੋਲ ਕੁਝ ਨਹੀਂ ਹੈਗਾ ਜੀ। ਉਹ ਬੱਸਾਂ ਨੂੰ ਹੱਥ ਦੇਣ, ਕਾਰਾਂ ਨੂੰ ਹੱਥ ਦੇਣ, ਟਰੱਕ ਨੂੰ ਹੱਥ ਦੇਣ, ਉਹਨਾਂ ਦਾ ਕੋਈ ਪ੍ਰੋਬਲਮ ਨਹੀਂ। ਇਹ ਸਿਸਟਮ ਹੈ ਸਾਡਾ। ਐਦਾਂ ਦੇ ਸਿਸਟਮ ਨਾਲ ਕਿੰਨੇ ਚਿਰ ਚੱਲ ਲਓਗੇ ਤੁਸੀਂ? ਸੋ ਸਾਰਾ ਫਾਈਨ ਟਿਊਨ ਕਰਨ ਵਾਲਾ ਕਿ ਅਸੀਂ ਪੰਜਾਬ ਪੁਲਿਸ ਨੂੰ ਅਪਡੇਟ ਕਰਾਂਗੇ। ਦੇਖੋ, ਜੇ ਅਪਡੇਟ ਕਰਾਂਗੇ ਤਾਂ ਆਪਾਂ ਰਿਜ਼ਲਟ ਲੈ ਸਕਦੇ, ਨਹੀਂ ਤਾਂ ਇਲਜ਼ਾਮ ਲਾਉਣਾ ਬਹੁਤ ਸੌਖਾ ਹੈ। ਸਭ ਤੋਂ ਵੱਧ ਇਲਜ਼ਾਮ ਪੁਲਿਸ ਤੇ ਲੱਗਦੇ ਨੇ ਜੀ, ਸਭ ਤੋਂ ਵੱਧ ਇਲਜ਼ਾਮ ਲੱਗਦੇ ਨੇ। ਕਹਿ ਦੋ, ਇੱਕ ਕਹਿਣਾ ਹੀ ਹੈ, ਪੁਲਿਸ ਐਂ ਨਹੀਂ ਕਰਦੀ, ਪੁਲਿਸ ਐਂ ਨਹੀਂ ਕਰਦੀ। ਅਸੀਂ ਕੈਮਰੇ ਲਵਾਏ ਜਦੋਂ ਮੈਂ ਐਮਪੀ ਸੀਗਾ, ਸੰਗਰੂਰ ਜ਼ਿਲ੍ਹੇ ਦੇ ਸਾਰੇ ਖਨੌਰੀ, ਮੂਨਕ, ਦਿੜਬਾ, ਭਵਾਨੀਗੜ੍ਹ, ਸੁਨਾਮ, ਧੂਰੀ, ਮਲੇਰਕੋਟਲਾ, ਬਰਨਾਲਾ, ਤਪਾ ਤੇ ਭਦੌੜ, ਮਹਿਲ ਕਲਾਂ, ਸਾਰੇ ਜ਼ਿਲ੍ਹਿਆਂ 'ਚ ਅਸੀਂ ਕੈਮਰੇ ਲਵਾਏ ਐਮਪੀ ਲੈਡ ਚੋਂ। ਬ੍ਰਿਸਟੋ ਕੰਪਨੀ ਦੇ ਕੈਮਰੇ ਨੇ ਤੇ ਪੰਜ ਮੈਗਾਪਿਕਸਲ ਦੇ ਉਹਦੇ ਲੈਂਸ ਨੇ ਔਰ ਕਾਰਡਲੈਸ ਨੇ ਤੇ ਵਾਈਫਾਈ ਨਾਲ ਚੱਲਦੇ ਨੇ। ਮੋਨੀਟਰਿੰਗ ਸਾਰੀ ਥਾਣਿਆਂ 'ਚ ਹੈ। ਇੱਕ ਪੁਆਇੰਟ ਤੇ ਚਾਰ ਕੈਮਰੇ ਲੱਗਦੇ ਨੇ। ਇੰਨੀ ਜ਼ਿਆਦਾ ਉਹਨਾਂ ਦੀ ਜਿਹੜੀ ਸਮਝ ਲਓ ਵੀ ਕੈਮਰਿਆਂ ਦੀ ਜਿਹੜੀ ਕਪੈਸਿਟੀ ਹੈ ਕਿ ਜੇ ਤੁਸੀਂ ਜ਼ੂਮ ਕਰੋਗੇ ਉਹਨੂੰ ਤਾਂ ਕਿਸੇ ਕਾਰ ਦੇ ਡੈਸ਼ਬੋਰਡ ਤੇ ਪਈ ਹੋਈ ਚੀਜ਼ ਵੀ ਤੁਸੀਂ ਦੇਖ ਸਕਦੇ ਹੋ। ਜੇ ਅੰਦਰ ਕੋਈ ਅਖਬਾਰ ਪਿਆ ਤਾਂ ਪੜ੍ਹ ਸਕਦੇ ਹੋ ਉਹਨੂੰ, ਇੰਨਾ ਜ਼ੂਮ ਉਹਦਾ ਹੋ ਜਾਂਦਾ। ਲੇਟੈਸਟ ਚਾਹੀਦੇ ਤੇ ਕੈਮਰੇ ਤੀਜੀ ਅੱਖ ਹੈ। ਪੁਲਿਸਮੈਨ ਵੀ ਹੈਗੇ ਨੇ ਉੱਥੇ, ਫਿਰ ਵੀ ਇਨਸਾਨ ਅੱਖ ਲੱਗ ਸਕਦੀ ਹੈ ਤੇ ਡਿਊਟੀ ਦੌਰਾਨ ਇੱਧਰ ਉੱਧਰ ਵੀ ਥੋੜ੍ਹਾ ਬਹੁਤ ਹੋ ਸਕਦਾ ਬੰਦਾ, ਕੈਮਰਾ ਥੋੜ੍ਹੀ ਇੱਧਰ ਉੱਧਰ ਹੋਊਗਾ। ਸੋ ਕੈਮਰਿਆਂ ਨਾਲ ਪੁਲਿਸ ਦੀ ਐਫੀਸ਼ੀਐਂਸੀ ਵਧਾਈ ਅਸੀਂ। ਜਿਸ ਵੇਲੇ ਮਨਦੀਪ ਸਿੱਧੂ ਉਸ ਵੇਲੇ ਐਸਐਸਪੀ ਸੀ, ਬਾਅਦ ਦੇ ਵਿੱਚ ਬਾਅਦ ਦੇ ਵਿੱਚ ਡਾਕਟਰ ਸੰਦੀਪ ਗਰਗ ਵੀ ਆ ਗਏ ਸੀ ਮੋਹਾਲੀ ਜਿਹੜੇ ਨੇ ਹੁਣ, ਸਵਪਨ ਸ਼ਰਮਾ ਵੀ ਰਹੇ ਆ ਸੰਗਰੂਰ। ਸੋ ਅਸੀਂ ਉਹਨਾਂ ਕੈਮਰਿਆਂ ਦੀ ਮਦਦ ਨਾਲ ਸਾਥੀ ਸਾਡੇ ਕੋਲ ਲੁਧਿਆਣੇ ਤੋਂ ਜਾਂ ਆਲੇ ਦੁਆਲੇ ਤੋਂ ਲੋਕ ਆਉਂਦੇ ਸੀਗੇ ਜਾਂ ਪੁਲਿਸ ਵੀ ਆਉਂਦੀ ਸੀ ਕਿ ਇਹ ਚੋਰੀ ਦੀ ਕਾਰ ਹੈ ਜੀ, ਉਹ ਕੈਮਰਿਆਂ ਦੀ ਮਦਦ। ਔਰ ਰਾਤ ਨੂੰ ਵਿਜ਼ਨ ਜ਼ਿਆਦਾ ਵਧੀਆ ਹੁੰਦਾ ਸੀ।
ਸੋ ਅੱਜ ਟੈਕਨੋਲੋਜੀ ਦਾ ਜ਼ਮਾਨਾ ਹੈ, ਕੈਮਰਿਆਂ ਨਾਲ ਤੁਸੀਂ ਸੀਸੀਟੀਵੀ ਕੈਮਰਿਆਂ ਦੇ ਨਾਲ ਤੁਸੀਂ ਮੂਵਮੈਂਟ ਕਿੱਧਰ ਨੂੰ ਹੋਈ ਹੈ, ਕਿਹੋ ਜਿਹਾ ਰੰਗ ਹੈ, ਕਿਹੋ ਜਿਹਾ ਹੁਲੀਆ ਹੈ। ਅੱਜ ਕੱਲ੍ਹ ਬਦਲ ਜਾਂਦੇ ਆ, ਹਰ ਦੋ ਦਿਨ ਬਾਅਦ ਹੁਲੀਆ ਬਦਲ ਲੈਂਦੇ ਆ, ਬਹੁਤ ਸਾਰੇ ਇੱਦਾਂ ਦੇ ਹੈਗੇ ਨੇ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਬਜਾਏ ਇਸ ਦੇ ਕਿ ਇਕੱਲੇ ਆਰਡਰ ਦਿੱਤੇ ਜਾਣ ਕਿ ਇਹ ਇਹ ਜਿਹੜੇ ਬੰਦੇ ਨੇ ਸਮਾਜ ਲਈ ਖਤਰਨਾਕ ਨੇ, ਇਹਨਾਂ ਨੂੰ ਫੜ ਲਓ, ਉਹਨਾਂ ਕੋਲੇ ਫੜਨ ਲਈ ਟੈਕਨੋਲੋਜੀ, ਉਹਨਾਂ ਕੋਲੇ ਫੜਨ ਲਈ ਇਕਵਿਪਮੈਂਟਸ, ਉਹਨਾਂ ਕੋਲੇ ਉਹਨੂੰ ਫੋਲੋ ਕਰਨ ਲਈ ਜਾਂ ਉਹਨੂੰ ਉਹਨੂੰ ਅੱਗੇ ਕਿੱਥੇ ਜਾ ਸਕਦਾ, ਕੀ ਕਰ ਸਕਦਾ, ਉਹ ਸਾਰਾ ਅਪਡੇਟ ਚਾਹੀਦਾ। ਪੁਰਾਣਾ ਸਿਸਟਮ ਜਿਹੜਾ ਉਹਨੂੰ ਬਦਲਾਂਗੇ। ਹੁਣ ਥਾਣੇ ਵੀ ਅਪਡੇਟਡ ਚਾਹੀਦੇ ਆ, ਮਾਡਰਨ ਥਾਣੇ ਚਾਹੀਦੇ ਆ। ਪੁਰਾਣਾ ਸਿਸਟਮ ਉਹ ਵੀ ਬਦਲਣਾ ਪਊਗਾ। ਤੇ ਬਹੁਤ ਸਾਰੇ ਥਾਣਿਆਂ ਦੇ ਵਿੱਚ ਅਸੀਂ ਉਹ ਜਿਹੜੇ ਸਾਂਝ ਕੇਂਦਰ ਚੱਲਦੇ ਨੇ, ਤੇ ਹੁਣ ਅਸੀਂ ਸੋਲਰ ਵਾਲੇ ਵੀ ਪਲਾਂਟ ਕਈ ਲਾਏ ਨੇ। ਤੇ ਇੱਕ ਸਭ ਤੋਂ ਵਧੀਆ ਗੱਲ ਹੈ, ਸੰਗਰੂਰ ਦੇ ਵਿੱਚ ਸ਼ੁਰੂ ਕਰ ਲਿਆ, ਟੋਟਲ ਅੱਠ ਹੋ ਗਏ ਹੁਣ। ਕੱਲਾ ਲੇਡੀਜ਼ ਲਈ ਥਾਣਾ ਸੰਗਰੂਰ ਦੇ ਵਿੱਚ ਹੈਗਾ, ਹੁਣ ਪੰਜਾਬ 'ਚ ਟੋਟਲ ਅੱਠ ਨੇ। ਉੱਥੇ ਐਸ ਐਚ ਓ ਵੀ ਜਿਹੜੀ ਹੈ ਮਹਿਲਾ, ਔਰ ਸਾਰਾ ਸਟਾਫ ਜਿਹੜਾ ਉਹ ਲੇਡੀਜ਼ ਹੈ, ਔਰ ਲੇਡੀਜ਼ ਉੱਥੇ ਆ ਕੇ ਆਪਣੀ ਸ਼ਿਕਾਇਤ ਜਿਹੜੀ ਦਰਜ ਕਰਾ ਸਕਦੇ ਨੇ। ਕਈ ਵਾਰੀ ਸੋਸ਼ਲ ਸਟਿਗਮਾ ਹੁੰਦਾ, ਨਹੀਂ ਦੱਸ ਸਕਦੇ ਪ੍ਰੋਪਰ ਤਰੀਕੇ ਨਾਲ। ਸੋ ਅਸੀਂ ਤਾਂ ਵੈਸੇ ਵੀ ਅੱਜ ਵੀ ਜਿਵੇਂ ਡੀਜੀਪੀ ਸਾਹਿਬ ਕਹਿੰਦੇ ਸੀ ਕਿ ਕੁੜੀਆਂ ਜ਼ਿਆਦੇ ਨੇ, ਤੇ ਕੁੜੀਆਂ ਫਸਟ ਵੀ ਤਾਂ ਹੁੰਦੀਆਂ ਨੇ। ਜਿਹੜਾ ਮਰਜ਼ੀ ਤੁਸੀਂ ਜਿਹੜਾ ਕੱਢ ਚੱਕ ਕੇ ਦੇਖ ਲਓ, ਅੱਠਵੀਂ ਦੇ ਰਿਜ਼ਲਟ ਆ ਗਏ, ਦਸਵੀਂ ਦੇ ਆ ਗਏ, ਬਾਰ੍ਹਵੀਂ ਦੇ ਆ ਗਏ, ਬੀਏ ਦੇ ਆ ਗਏ, ਖਬਰ ਇੱਕੋ ਹੀ ਹੁੰਦੀ ਹੈ, ਕੁੜੀਆਂ ਨੇ ਫੇਰ ਬਾਜੀ ਮਾਰੀ। ਤਾਂ ਫਿਰ ਜੇ ਜੇ ਫਸਟ ਸੈਕਿੰਡ ਆਉਂਦੀਆਂ ਨੇ ਤਾਂ ਫਿਰ ਇਹ ਨੌਕਰੀਆਂ ਮਿਲਣ 'ਚ ਵੀ ਉਹਨਾਂ ਦਾ ਜਿਹੜਾ ਹੈ ਉਹ ਉਹਨਾਂ ਦਾ ਰੇਸ਼ੋ ਜ਼ਿਆਦਾ ਹੀ ਹੋਊਗੀ। ਸੋ ਵੈਸੇ ਵੀ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ, ਹਿਸਟਰੀ ਦੇ ਵਿੱਚ ਪਹਿਲੀ ਵਾਰ ਹੈ ਪੰਜਾਬ 'ਚ ਕਿ ਇਸ ਵਕਤ ਪੰਜ ਐਸਐਸਪੀ ਜਿਹੜੀਆਂ ਕੁੜੀਆਂ ਨੇ, ਪੰਜ ਜ਼ਿਲ੍ਹਿਆਂ ਦੀਆਂ ਐਸਐਸਪੀ, ਤੇ ਸੱਤ ਡਿਪਟੀ ਕਮਿਸ਼ਨਰ ਕੁੜੀਆਂ ਨੇ ਇਸ ਵਕਤ। ਇਸ ਵਕਤ ਸੱਤ ਡਿਪਟੀ ਕਮਿਸ਼ਨਰ ਕੁੜੀਆਂ ਨੇ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਨਵੇਂ ਬੈਚ ਵਾਲੇ ਔਰ ਪੁਰਾਣੇ ਵਾਲੇ ਦੋਨੋਂ ਮਿਕਸ ਰਹਿਣ, ਜੋਸ਼ ਤੇ ਹੋਸ਼ ਦੋਨੋਂ ਇਕੱਠੇ ਰਹਿਣ। ਸੋਲਾਂ ਸਤਾਰਾਂ ਬੈਚ ਵਾਲੇ ਵੀ, ਅਠਾਰਾਂ ਬੈਚ ਵਾਲੇ ਵੀ ਹੈਗੇ ਨੇ, ਤੇ ਬਾਰਾਂ ਬੈਚ ਵਾਲੇ ਵੀ ਨੇ, ਦਸ ਵਾਲੇ ਵੀ ਨੇ। ਸੋ ਮਤਲਬ ਤਜਰਬਾ ਵੀ ਨਾਲ ਰਵੇ ਤੇ ਨਾਲ ਨਾਲ ਜਿਹੜਾ ਕੰਮ ਕਰਨ ਦਾ ਜਨੂੰਨ ਹੈ ਉਸ ਉਮਰ ਦਾ, ਉਹ ਵੀ ਨਾਲ ਨਾਲ ਕੰਮ ਆਵੇ ਕਿ ਅਸੀਂ ਆਈਪੀਐਸ ਬਣ ਗਏ, ਅਸੀਂ ਕੁਝ ਕਰਨਾ ਚਾਹੁੰਦੇ ਹਾਂ, ਜੋ ਵੀ ਤੁਸੀਂ ਸੁਪਨੇ ਸੋਚੇ ਹੁੰਦੇ ਆ। ਤੇ ਇੱਕ ਵਾਰੀ ਮੈਂ ਹੋਰ ਇਹ ਗੱਲ ਕਹਿਣਾ ਕਿ ਇਹ ਤੁਹਾਡੀ ਜਿਹੜੀ ਹੈ ਇਹ ਆਖਰੀ ਨੌਕਰੀ ਨਹੀਂ ਹੋਣੀ ਚਾਹੀਦੀ ਕਿ ਜੋ ਲਓ ਜੀ ਨੌਕਰੀ ਮਿਲ ਗਈ ਬਸ। ਨੌਕਰੀ ਦੇ ਦੌਰਾਨ ਤੁਸੀਂ ਪੜ੍ਹ ਪੜ੍ਹ ਕੇ ਹੋਰ ਬਹੁਤ ਸਾਰੇ, ਅੱਜ ਕੱਲ੍ਹ ਅਸਮਾਨ ਖੁੱਲ੍ਹਾ ਹੈ ਤੁਹਾਡੇ ਲਈ, ਹੋਰ ਬਹੁਤ ਸਾਰੇ ਐਗਜ਼ਾਮ ਦੇ ਕੇ ਤੁਸੀਂ ਹੋਰ ਅੱਗੇ ਵੱਧ ਸਕਦੇ ਹੋ। ਮੈਂ ਐਗਜ਼ਾਮਪਲ ਦੇ ਦਿੰਦਾ, ਐਸੇ ਮਹੀਨੇ, ਪਿਛਲੇ ਮਹੀਨੇ ਆਪਣਾ ਅਪ੍ਰੈਲ ਦੇ ਮਹੀਨੇ ਇੱਕ ਨੌਕਰੀਆਂ ਨਿਯੁਕਤੀ ਪੱਤਰ ਵੰਡਣ ਆਇਆ ਮੈਂ।
ਤੇ ਇੱਕ ਨਿਯੁਕਤੀ ਪੱਤਰ ਦਿੱਤਾ ਮੈਨੂੰ, ਉਹ ਮੈਨੂੰ ਕਹਿੰਦਾ ਜੀ, ਕਹਿੰਦਾ ਇਹ ਮੇਰੀ ਇਸੇ ਸਾਲ 'ਚ ਤੀਜੀ ਨੌਕਰੀ ਹੈ ਸਰਕਾਰੀ। ਮੈਂ ਕਿਹਾ ਵੀ ਇੱਦਾਂ ਕਿਵੇਂ ਹੋ ਗਿਆ? ਫਿਰ ਮੈਨੂੰ ਉਹਨਾਂ ਨੇ ਦੱਸਿਆ ਅਫਸਰਾਂ ਨੇ, ਉਹ ਕਹਿੰਦੇ ਪਹਿਲਾਂ ਇਹ ਕਲਰਕ ਲੱਗਿਆ, ਕਲਰਕ ਵਾਸਤੇ ਤੁਸੀਂ ਇਹਨੂੰ ਅਪਾਇੰਟਮੈਂਟ ਲੈਟਰ ਦਿੱਤਾ, ਉਹ ਤੋਂ ਬਾਅਦ ਇਹਨੇ ਪੜ੍ਹਾਈ ਜਾਰੀ ਰੱਖੀ, ਇਹਨੇ ਹੈੱਡ ਕਲਰਕ ਦੇ ਪੇਪਰ ਦਿੱਤੇ, ਉਹਦੇ ਵਿੱਚ ਮੈਰਿਟ 'ਚ ਆ ਗਿਆ, ਇਹਨੇ ਕਲਰਕ ਛੱਡਤੇ ਜੀ, ਹੈੱਡ ਕਲਰਕ ਦਾ ਅਪਾਇੰਟਮੈਂਟ ਲੈਟਰ ਲੈ ਲਿਆ ਜੀ। ਹੁਣ ਕਹਿੰਦੇ ਇਹਨੇ ਹੈੱਡ ਕਲਰਕ ਬਣ ਕੇ ਐਸ ਡੀ ਓ ਦੇ ਪੇਪਰ ਦਿੱਤੇ, ਹੁਣ ਐਸ ਡੀ ਓ ਵੀ ਮੈਰਿਟ 'ਚ ਆ ਗਿਆ, ਅੱਜ ਇਹ ਐਸ ਡੀ ਓ ਬਣ ਗਿਆ ਜੀ। ਇੱਕੋ ਸਾਲ 'ਚ ਤਿੰਨ ਵਾਰੀ, ਇੱਕ ਸਾਲ 'ਚ ਤਿੰਨ ਵਾਰੀ ਸਰਕਾਰੀ ਨੌਕਰੀ ਦੇ ਚਾਂਸ ਮਿਲ ਗਏ। ਪਹਿਲਾਂ ਸੱਤਰ ਸਾਲ 'ਚ ਇੱਕ ਵਾਰੀ ਵੀ ਨਹੀਂ ਮਿਲਿਆ ਸੀ। ਤੁਹਾਨੂੰ ਚਾਂਸ ਮਿਲਦੇ ਰਹਿਣਗੇ। ਜਿਸ ਤਰ੍ਹਾਂ ਅਸੀਂ ਪਲਾਨ ਕੀਤਾ ਸੀ ਯੂਪੀਐਸਸੀ ਦੇ ਪੈਟਰਨ ਤੇ ਅਨੁਰਾਗ ਵਰਮਾ ਜੀ ਨਾਲ ਸਾਰਿਆਂ ਨੇ ਸੀ ਕਿ ਦੇਸ਼ ਨੂੰ ਅੱਠ ਸੌ ਦੇ ਨੇੜੇ ਤੇੜੇ I I P S, I A S, I F S ਅਫਸਰ ਚਾਹੀਦੇ ਹੁੰਦੇ ਆ ਇੱਕ ਸਾਲ 'ਚ, ਪਰ ਮੇਨਸ ਦੇ ਵਿੱਚ ਬਹਿੰਦੇ ਸੱਤ ਅੱਠ ਲੱਖ ਨੇ, ਸੱਤ ਅੱਠ ਲੱਖ ਬੱਚਾ ਪੇਪਰ ਦਿੰਦਾ ਮੇਨਸ ਦਾ, ਫਿਰ ਕਈ ਵਾਰੀ ਨਹੀਂ ਆਉਂਦਾ, ਨੈਕਸਟ ਅਟੈਂਪਟ 'ਚ ਆ ਜਾਂਦੇ ਨੇ। ਸੋ ਅਸੀਂ ਇਹ ਵੀ ਕੀ ਕੀਤਾ ਕਿ ਪਹਿਲਾਂ ਹੀ ਦੱਸੋ ਕਿ ਪੁਲਿਸ ਦੇ ਵਿੱਚ ਭਰਤੀ ਕਦੋਂ ਕਰਨੀ ਹੈ। ਜਨਵਰੀ 'ਚ ਪੇਪਰ, ਮਈ ਜੂਨ 'ਚ ਨਹੀਂ, ਜਨਵਰੀ 'ਚ ਨੋਟੀਫਿਕੇਸ਼ਨ, ਮਈ ਜੂਨ 'ਚ ਜਿਹੜਾ ਆਪਣਾ ਲਿਖਤੀ ਪੇਪਰ, ਅਗਸਤ ਦੇ ਵਿੱਚ, ਸਤੰਬਰ ਦੇ ਵਿੱਚ ਜਿਹੜੀ ਫਿਜ਼ੀਕਲ ਟੈਸਟ ਦੀ ਤਰੀਕ, ਅਕਤੂਬਰ 'ਚ ਫਿਜ਼ੀਕਲ ਟੈਸਟ, ਨਵੰਬਰ ਦੇ ਵਿੱਚ ਉਹਦਾ ਰਿਜ਼ਲਟ, ਦਸੰਬਰ ਦੇ ਵਿੱਚ ਬਾਈ ਸੌ, ਹਰ ਸਾਲ ਲਗਭਗ ਬਾਈ ਸੌ ਕਾਂਸਟੇਬਲ, ਹੈੱਡ ਕਾਂਸਟੇਬਲ ਤੇ ਸਬ ਇੰਸਪੈਕਟਰ, ਉਹ ਨਵਾਂ ਸਾਲ ਉਹਨਾਂ ਲਈ ਨੌਕਰੀ ਲੈ ਕੇ ਚੜੂਗਾ। ਇਹ ਹਰ ਸਾਲ ਦਾ, ਅਗਲੇ ਚਾਰ ਸਾਲ ਦਾ ਪਲਾਨ ਦਿੱਤਾ। ਇਹਦੇ ਨਾਲ ਕੀ ਹੈ, ਬੱਚਿਆਂ ਦਾ ਇੰਟਰਸਟ ਵੱਧ ਗਿਆ, ਮੁੰਡਿਆਂ ਦਾ ਇੰਟਰਸਟ ਵੱਧ ਗਿਆ ਕਿ ਯਾਰ ਅਸੀਂ ਭਰਤੀ ਹੋਣਾ। ਉਹ ਇੱਧਰ ਉੱਧਰ ਕਿਸੇ ਗਲਤ ਸੰਗਤ ਜਾਣ ਦੀ ਬਜਾਏ ਗਰਾਊਂਡ ਜਾਣ ਲੱਗ ਗਏ ਕਿ ਯਾਰ ਤਿਆਰੀ ਕਰ ਲਈਏ ਫਿਜ਼ੀਕਲੀ। ਉਹਦੇ 'ਚ ਕਲੌਜ਼ ਹੋਣਗੇ ਕਿ ਜੀ ਡੋਪ ਟੈਸਟ ਵੀ ਹੋਊਗਾ, ਇਹਦਾ ਮਤਲਬ ਡਰੱਗ ਵੱਲ ਨਹੀਂ ਜਾਣਗੇ ਉਹ। ਉਹ 'ਚ ਇਹ ਵੀ ਹੋਣਾ ਚਾਹੀਦਾ ਕਿ ਐਫ ਆਈ ਆਰ ਨਾ ਕੋਈ ਹੋਵੇ ਕ੍ਰਿਮੀਨਲ, ਉਹ 'ਚ ਉਹ ਲੜਾਈਆਂ ਝਗੜਿਆਂ ਤੋਂ ਬਚਣਗੇ, ਫਾਲਤੂ ਦੇ ਜਿਹੜੇ ਲੜਾਈ ਝਗੜੇ ਨੇ, ਤੇ ਨਾਲ ਆਪਣੇ ਸਰੀਰ ਨਾਲ ਪਿਆਰ ਹੋਊਗਾ ਉਹਨਾਂ ਨੂੰ। ਉਹ ਚਲੋ ਇੱਥੇ ਕਈਆਂ ਨੂੰ ਇੱਥੇ ਨਹੀਂ ਮਿਲੂਗੀ ਤਾਂ ਉਹ ਕਿਤੇ ਆਰਮੀ ਚਲੇ ਜਾਣਗੇ ਜਾਂ ਕੋਈ ਹੋਰ, ਜਾਂ ਅਗਲੇ ਅਟੈਂਪਟ 'ਚ ਆ ਜਾਣਗੇ। ਸੋ ਅਸੀਂ ਇਹ ਚਾਹੁੰਦੇ ਹਾਂ, ਜੇ ਜਿਸ ਤਰ੍ਹਾਂ ਦੱਸਿਆ ਕਿ ਸਵਾ ਦੋ ਲੱਖ ਨੇ ਅਪਲਾਈ ਕਰਤਾ ਅਠਾਰਾਂ ਸੌ ਵਾਸਤੇ, ਸਵਾ ਦੋ ਲੱਖ ਨੇ ਅਪਲਾਈ ਕਰਤਾ, ਹੁਣ ਅੱਗੇ ਫਿਜ਼ੀਕਲ ਟੈਸਟ ਦੇ ਵਿੱਚੋਂ ਅਠਾਰਾਂ ਸੌ ਚੁਣਿਆ ਜਾਊਗਾ। ਔਰ ਹਾਂ, ਫਿਜ਼ੀਕਲ ਟੈਸਟ ਦੇ ਵਿੱਚ ਕੋਈ ਸਿਫਾਰਿਸ਼ ਜਾਂ ਜਿਹੜਾ ਥਿਉਰੀ ਵਾਲਾ ਟੈਸਟ ਹੈ ਉਹਦੇ ਵਿੱਚ ਵੀ ਕੋਈ ਸਿਫਾਰਿਸ਼ ਜਾਂ ਕੋਈ ਰਿਸ਼ਵਤ ਜਾਂ ਕੋਈ ਲੌਬਿੰਗ ਜਾਂ ਕੋਈ ਐਮ ਐਲ ਏ ਨਾਲ ਗੱਲ ਕਰਨੀ ਪਵੇ, ਮੰਤਰੀ ਤੋਂ ਸਿਫਾਰਿਸ਼, ਨੋ, ਇਹ ਨਹੀਂ ਚੱਲੂਗਾ। ਜਿਹੜਾ ਤੁਸੀਂ ਮੈਰਿਟ ਤੇ ਆਓਗੇ, ਇੱਕ ਘਰ ਚੋਂ ਚਾਹੇ ਦੋ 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 ਬੱਚਿਆਂ ਨੂੰ ਨੌਕਰੀ ਮਿਲਣੀ ਹੋਵੇ, ਦੋ ਨੂੰ ਦੇ ਦਾਂਗੇ ਜੇ ਉਹ ਪੇਪਰਾਂ ਦੇ ਵਿੱਚ ਅੱਛੇ ਕਰਦੇ ਹੋਣਗੇ। ਪਰ ਹਾਂ, ਕੋਈ ਐਮ ਐਲ ਏ ਨੇ ਕਹਿ ਤਾ, ਕਿਸੇ ਮੰਤਰੀ ਨੇ ਕਹਿ ਤਾ, ਉਹ ਨਹੀਂ ਚੱਲੂਗਾ ਜੀ। ਉਹ ਮੈਨੂੰ ਇੱਕ ਵਾਰੀ ਕਹਿ ਕੇ ਦੇਖ ਲਿਆ ਉਹਨਾਂ ਨੇ, ਕਿ ਛੇ ਸੌ ਬਿਆਲੀ ਪੋਸਟਾਂ ਦੇ ਮੈਂ ਵੰਡਣੇ ਸੀਗੇ ਤੇ ਮੈਨੂੰ ਦੋ ਦਿਨ ਪਹਿਲਾਂ ਇੱਕ ਫੋਨ ਆਇਆ, ਕਹਿੰਦੇ ਜਿਹੜੇ ਪਰਸੋਂ, ਇਹ ਮੇਰੇ ਐਮਐਲਏ ਦਾ, ਕਹਿੰਦੇ ਜਿਹੜੇ ਪਰਸੋਂ ਛੇ ਸੌ ਬਿਆਲੀ ਵੰਡੋਗੇ ਨਾ ਜੀ, ਉਹ 'ਚ ਇੱਕ ਆਪਣਾ ਬਹੁਤ ਹੀ ਖਾਸ ਮੁੰਡਾ ਜੀ, ਆਪਣਾ ਪਾਰਟੀ ਦਾ ਮੁੰਡਾ ਖਾਸ ਹੈ, ਮੇਰਾ ਤਾਂ ਜਮੀ ਖਾਸ ਹੈ। ਮੈਂ ਕਿਹਾ ਅੱਛਾ, ਵਧਾਈਆਂ। ਕਹਿੰਦਾ ਨਹੀਂ ਨਹੀਂ ਜੀ, ਚਾਰ ਨੰਬਰਾਂ ਤੇ ਰਹਿ ਗਿਆ। ਅੱਛਾ, ਮੈਂ ਕਿਹਾ, ਕਹਿੰਦਾ ਛੇ ਸੌ ਬਿਆਲੀ ਚ ਆਇਆ ਨਹੀਂ। ਮੈਂ ਫਿਰ ਹੁਣ ਕਿਵੇਂ ਕਰੀਏ? ਕਹਿੰਦੇ ਬਹੁਤ ਖਾਸ ਆ ਉਹ ਤਾਂ, ਉਹ ਜਮਾਂ ਹੀ ਆਪਣਾ ਉਹ ਤਾਂ। ਮੈਂ ਫਿਰ ਕਿਵੇਂ ਕਰੀਏ? ਕਹਿੰਦੇ ਜੀ ਪਾਓ ਉਹਨੂੰ ਕਿਵੇਂ ਨਾ ਕਿਵੇਂ। ਮੈਂ ਕਿਹਾ ਹੈ ਹੀ ਛੇ ਸੌ ਬਿਆਲੀ ਨੇ, ਪੋਸਟ ਵੀ ਨਹੀਂ ਇੱਕ ਕ੍ਰੀਏਟ ਕਰ ਸਕਦੇ ਵੀ ਇੱਕ ਤਰਤਾਲੀ ਛੇ ਸੌ ਤਰਤਾਲੀ ਵੀ ਪੋਸਟ ਕ੍ਰੀਏਟ ਕਰ ਲਓ। ਨਹੀਂ ਨਹੀਂ ਜੀ, ਕਹਿੰਦਾ ਉਹ ਤਾਂ ਫਿਰ ਜਮਾਂ ਹੀ ਆਪਣਾ, ਫਿਰ ਤਾਂ ਉਹ ਤਾਂ ਕਰਨਾ ਪੈਣਾ ਕੁਛ। ਮੈਂ ਕਿਹਾ ਵੀ ਕਰੀਏ ਕੀ? ਕਹਿੰਦਾ ਵੀ ਇੱਕ ਨੂੰ ਕੱਢ ਦਿਓ, ਆਪਣੇ ਵਾਲੇ ਨੂੰ ਪਾ ਲਓ। ਮੈਂ ਕਿਹਾ ਮੈਂ ਠੀਕ ਹੈ, ਮੈਂ ਤੁਹਾਡੇ ਵਾਲੇ ਨੂੰ ਪਾ ਲੈਣਾ, ਲਿਖ ਕੇ ਦੇ ਦਿਓ, ਪਰ ਮੈਨੂੰ ਇਹ ਦੱਸ ਦਿਓ ਜਿਹੜੇ ਨੂੰ ਕੱਢ ਇਹ ਤਾਂ ਪਾ ਲੈਣਾ ਕਿਉਂਕਿ ਇਹ ਆਪਣਾ ਹੈ, ਮੈਨੂੰ ਇਹ ਦੱਸ ਦਿਓ ਜਿਹੜੇ ਨੂੰ ਕੱਢਾਂਗੇ ਉਹਦੀ ਥਾਂ ਤੇ ਉਹ ਕਿਹਦਾ ਫਿਰ? ਉਹ ਵੀ ਤਾਂ ਆਪਣਾ ਹੀ ਹੈ। ਉਹਦੀ ਉਹਦੀ ਮਾਂ ਵੀ ਤਾਂ ਪਰਸੋਂ ਨੂੰ ਖੰਡ ਵਾਲਾ ਦਹੀਂ ਦਾ ਚਮਚਾ ਮੂੰਹ 'ਚ ਪਾ ਕੇ ਭੇਜੂਗੀ ਕਿ ਜਾ ਪੁੱਤ ਅੱਜ ਨੌਕਰੀ ਲੈ ਕੇ ਆ, ਭੈਣ ਦਾ ਵਿਆਹ ਕਰਾਂਗੇ, ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਮੈਂ ਕਿਹਾ ਵੀ ਆਪਣੇ ਵਾਲੇ ਨੂੰ ਕਹਿ ਦੇ ਅਗਲੇ ਚਾਂਸ ਦੇ ਵਿੱਚ ਦਸ ਨੰਬਰ ਵੱਧ ਲੈ ਕੇ ਆ, ਫਿਰ ਪਾ ਲਾਂਗੇ ਆਪਣੇ ਵਾਲੇ ਨੂੰ ਵੀ। ਉਹ ਇੱਕ ਮੈਂ ਕਹਿਤਾ ਵੀ ਸਿਫਾਰਸ਼ ਨਹੀਂ ਚੱਲਦੀ ਇੱਥੇ, ਆਪਣਾ ਕੋਈ ਐਮਐਲਏ ਨੂੰ ਕਹਿਣ ਦੀ ਲੋੜ ਨਹੀਂ, ਕਿਸੇ ਦਾ ਰਿਸ਼ਵਤ ਨਹੀਂ ਚੱਲਦੀ। ਉਹ ਤੋਂ ਬਾਅਦ ਮੈਂ ਨਿਯੁਕਤੀ ਪੱਤਰ ਦੇਣ ਲੱਗਿਆ, ਪਹਿਲੇ ਹੀ ਆਇਆ। ਮੈਂ ਕਿਹੜਾ ਪਿੰਡ ਹੈ? ਕਹਿੰਦਾ ਸਤੌਜ ਪਿੰਡ ਹੈ ਜੀ, ਮੇਰੇ ਪਿੰਡੋਂ। ਉਹ ਮੈਂ ਕਿਹਾ ਯਾਰ ਤੂੰ ਕਿਹਦਾ ਮੁੰਡਾ ਹੈ? ਕਹਿੰਦਾ ਜੀ ਮੈਂ ਤਾਂ ਬਲਬੀਰ ਦਾ ਮੁੰਡਾ। ਅੱਛਾ, ਮੈਂ ਤੈਨੂੰ ਤਾਂ ਨਹੀਂ ਕੁਝ ਦੇਣਾ ਪਿਆ ਪੈਸੇ ਪੂਸੇ? ਕਹਿੰਦਾ ਨਾ ਨਾ ਜੀ, ਮੈਨੂੰ ਤਾਂ ਨਹੀਂ ਦੇਣਾ ਪਿਆ। ਕਹਿੰਦਾ ਉਹ ਲੋਕ ਸ਼ੱਕ ਕਰਦੇ ਮੇਰੇ ਤੇ। ਕਹਿੰਦਾ ਜੀ ਪਹਿਲਾਂ ਹੀ ਮੇਰੇ ਪਿੰਡ ਦਾ ਆ ਗਿਆ ਜੀ। ਤੁਸੀਂ ਇਹ ਦੇਖ ਲਓ ਕਿ ਮੇਰੇ ਪਿੰਡ ਦੇ ਦੋ ਤਿੰਨ ਮੁੰਡਿਆਂ ਨੂੰ ਕੋਈ ਨੌਕਰੀ ਮਿਲੀ ਹੈ ਤੇ ਮੈਂ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਉਹਨਾਂ ਨੂੰ ਨੌਕਰੀ ਮਿਲੀ ਹੈ। ਜੇ ਮੁੱਖ ਮੰਤਰੀ ਦੇ ਪਿੰਡ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਵੀ ਕੋਈ ਸਿਫਾਰਿਸ਼, ਬਿਨਾਂ ਕਿਸੇ ਸਿਫਾਰਿਸ਼ ਤੇ ਬਿਨਾਂ ਕਿਸੇ ਉਸ ਤੋਂ, ਮੁੱਖ ਮੰਤਰੀ ਨੂੰ ਨਹੀਂ ਪਤਾ, ਇਹਦਾ ਮਤਲਬ ਫਿਰ ਇਹ ਹੈ ਕਿ ਪਾਰਦਰਸ਼ਤਾ ਜਿਹੜੀ ਹੈ ਉਹ ਇਸ ਤੋਂ ਵੱਧ ਹੋ ਨਹੀਂ ਸਕਦੀ। ਸੋ ਅਸੀਂ ਸਾਰਿਆਂ ਨੂੰ ਆਪਣੀ ਸਮਝਦੇ ਹਾਂ, ਤੁਸੀਂ ਵੀ ਸਾਡੇ ਆਪਣੇ ਹੀ ਹੋ।